ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਇੱਕ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੋ ਸਿਆਸੀ ਸਿਕਸਰ ਮਾਰਿਆ ਹੈ, ਉਸ ਦੇ ਬਾਰੇ ਗੱਲ ਕਰਾਂਗੇ, ਕੁਝ ਹੌਟ ਸੀਟਾਂ ਦੇ ਬਾਰੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰ ਉਹ ਕਿਹੜੀਆਂ 6 ਸੀਟਾਂ ਨੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਤਾਂ ਲੋਕ ਸਭਾ ਚੋਣਾਂ ਦੇ ਲਈ 6 ਉਮੀਦਵਾਰਾਂ ਦਾ ਜੋ ਹੈ ਐਲਾਨ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, 5 ਪੰਜਾਬ ਦੀਆਂ ਸੀਟਾਂ ਤੇ ਤੇ 1 ਚੰਡੀਗੜ੍ਹ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਤੋਂ ਮੋਹਿੰਦਰ ਸਿੰਘ ਕੇਪੀ ਨੂੰ, ਜੋ ਹੈ ਇੱਕ ਵੱਡਾ ਨਾਮ ਨੇ ਦੁਆਬੇ ਦੇ ਵਿੱਚ ਸਿਆਸਤ ਦਾ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਅੱਜ ਹੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਠਿੰਡਾ ਤੋਂ ਜੋ ਤੈਅ ਮੰਨਿਆ ਜਾ ਰਿਹਾ ਸੀ ਉਹੀ ਹੋਇਆ, ਹਰਸਿਮਰਤ ਕੌਰ ਬਾਦਲ ਜੋ ਨੇ ਉਹਨਾਂ ਨੂੰ ਟਿਕਟ ਮਿਲੀ ਹੈ। ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਨੂੰ ਜੋ ਹੈ ਉਮੀਦਵਾਰ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ। ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੌਬੀ ਮਾਨ ਤੇ ਦਾਅ ਖੇਡਿਆ ਹੈ। ਇਹ ਵਰਦੇਵ ਸਿੰਘ ਨੋਨੀ ਮਾਨ ਹੁਣਾਂ ਦੇ ਜੋ ਐਮਐਲਏ ਰਹਿ ਚੁੱਕੇ ਨੇ, ਉਹਨਾਂ ਦੇ ਛੋਟੇ ਭਰਾ ਨੇ। ਇਸ ਤਰੀਕੇ ਨਾਲ ਸਿਆਸਤ ਦੇ ਵਿੱਚ ਆਪਣੀ ਪਹਿਲੀ ਇੱਕ ਤੁਸੀਂ ਕਹਿ ਸਕਦੇ ਹੋ ਕਿ ਜੰਗ ਲੜਨ ਜਾ ਰਹੇ ਨੇ, ਸਿਆਸੀ ਜਾਂ ਚੋਣ ਲੜਨ ਜਾ ਰਹੇ ਨੇ। ਇਸ ਤੋਂ ਇਲਾਵਾ ਚੰਡੀਗੜ੍ਹ ਦਾ ਵੀ ਇੱਥੇ ਜ਼ਿਕਰ ਕਰਨਾ ਬਣਦਾ ਹੈ। ਚੰਡੀਗੜ੍ਹ ਤੋਂ ਹਰਦੀਪ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਬਣਾਇਆ। ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਨੇ ਤੇ ਕੌਂਸਲਰ ਵੀ ਰਹਿ ਚੁੱਕੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਜਲੰਧਰ ਦੀ ਸਿਆਸੀ ਜੰਗ ਦੀ, ਜੋ ਹੋਰ ਵੀ ਜ਼ਿਆਦਾ ਦਿਲਚਸਪ ਹੁੰਦੀ ਜਾ ਰਹੀ ਹੈ, ਕਿਉਂਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਸੇ ਵੱਡਾ ਬਲ ਜ਼ਰੂਰ ਮਿਲਿਆ ਹੈ ਮੋਹਿੰਦਰ ਸਿੰਘ ਕੇਪੀ ਹੁਣਾਂ ਦੇ ਸ਼ਾਮਲ ਹੋ ਜਾਣ ਤੋਂ ਬਾਅਦ, ਪਰ ਉੱਥੇ ਹੀ ਕਾਂਗਰਸ ਦੇ ਲਈ ਇਹ ਹਾਲ ਹੀ ਦੇ ਦਿਨਾਂ ਦੇ ਵਿੱਚ ਦੂਜਾ ਵੱਡਾ ਝਟਕਾ ਹੈ, ਕਿਉਂਕਿ ਇੱਕ ਹੋਰ ਵੱਡਾ ਨਾਮ ਜੋ ਹੈ ਚੌਧਰੀ ਪਰਿਵਾਰ ਤੋਂ ਬਾਅਦ ਹੁਣ ਕਾਂਗਰਸ ਨੂੰ ਅਲਵਿਦਾ ਕਹਿ ਚੁੱਕਾ ਹੈ। ਸਾਡੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਮੌਜੂਦ ਨੇ। ਸਾਨੀ ਜੀ, ਕਿਵੇਂ ਦੇਖਦੇ ਹੋ, ਕਾਂਗਰਸ ਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਲੀਡਰ ਮਿਲ ਗਿਆ, ਇੱਕ ਵੱਡਾ ਸਾਥ ਮਿਲ ਗਿਆ ਤੇ ਉਸੇ ਨੂੰ ਉਮੀਦਵਾਰ ਵੀ ਐਲਾਨ ਦਿੱਤਾ?
ਦੇਖੋ, ਇਦਾਂ ਲੱਗਦਾ ਕਿ ਪੂਰੇ ਪੰਜਾਬ ਦੀਆਂ ਨਜ਼ਰਾਂ ਹੁਣ ਜਲੰਧਰ ਤੇ ਹੀ ਲੱਗੀਆਂ ਹੋਈਆਂ ਨੇ। ਇੱਕ ਤੋਂ ਬਾਅਦ ਇੱਕ ਝਟਕੇ ਤਾਂ ਬਾਅਦ ਦੀ ਗੱਲ ਹੈ, ਚਮਤਕਾਰ ਹੀ ਮੈਂ ਕਹਾਂਗਾ ਹੋ ਰਹੇ ਨੇ। ਕੋਈ ਪਾਰਟੀ ਕਿਸੇ ਦਾ ਉਮੀਦਵਾਰ ਖੜਾ ਕਰ ਰਹੀ ਹੈ, ਕੋਈ ਪਾਰਟੀ ਕਿਸੇ ਦਾ ਉਮੀਦਵਾਰ ਖੜਾ ਕਰ ਰਹੀ ਹੈ। ਤੁਸੀਂ ਸ਼ੁਰੂਆਤ ਕਾਂਗਰਸ ਤੋਂ ਕਰ ਲਓ। ਇਸ ਸੀਟ ਤੇ ਸਭ ਤੋਂ ਵੱਧ ਭਾਰੀ ਨੁਕਸਾਨ ਜਿਹੜਾ ਉਹ ਕਾਂਗਰਸ ਦਾ ਹੀ ਹੋਇਆ।
ਕਾਂਗਰਸ ਦਾ ਹੋਇਆ,
ਸੁਸ਼ੀਲ ਰਿੰਕੂ ਤੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ। ਸੁਸ਼ੀਲ ਰਿੰਕੂ ਨੇ ਕਾਂਗਰਸ ਛੱਡੀ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਆਮ ਆਦਮੀ ਪਾਰਟੀ ਛੱਡੀ, ਉਹ ਬੀਜੇਪੀ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਇੱਕ ਹੋਰ ਝਟਕਾ ਚੌਧਰੀ ਪਰਿਵਾਰ ਦੇ ਵਜੋਂ ਉਹਨਾਂ ਨੂੰ ਲੱਗਦਾ, ਕਿਉਂਕਿ ਚੌਧਰੀ ਪਰਿਵਾਰ ਨੇ ਪਹਿਲਾਂ ਕਹਿ ਦਿੱਤਾ ਸੀਗਾ ਕਿ ਇਹ ਸੀਟ ਉਹਨਾਂ ਦੀ ਹੈ, ਉਹਨਾਂ ਨੂੰ ਜੇ ਨਹੀਂ ਦਿੱਤੀ ਗਈ ਤਾਂ ਉਹ ਪਾਰਟੀ ਛੱਡ ਸਕਦੇ ਨੇ। ਸੋ ਉਹ ਜਦੋਂ ਇਹ ਪਤਾ ਲੱਗ ਗਿਆ ਕਿ ਉੱਥੋਂ ਚਰਨਜੀਤ ਚੰਨੀ ਉਮੀਦਵਾਰ ਹੋਣ ਵਾਲੇ ਨੇ, ਤਾਂ ਉਹਨਾਂ ਨੇ ਪਾਰਟੀ ਛੱਡ ਦਿੱਤੀ ਤੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਹਾਲਾਂਕਿ ਬੀਜੇਪੀ ਪਹਿਲਾਂ ਹੀ ਆਪਣਾ ਉਮੀਦਵਾਰ ਉੱਥੋਂ ਉਤਾਰ ਚੁੱਕੀ ਸੀ, ਸੀਟ ਤਾਂ ਉਹਨਾਂ ਨੂੰ ਨਹੀਂ ਮਿਲੀ, ਉਮੀਦਵਾਰੀ ਤਾਂ ਉਹਨਾਂ ਨੂੰ ਨਹੀਂ ਮਿਲੀ, ਪਰ ਫਿਰ ਵੀ ਉਹ ਚਾਹੁੰਦੇ ਨੇ ਕਿ ਹੁਣ ਕਾਂਗਰਸ ਨੂੰ ਇੱਥੇ ਡੈਂਟ ਪਾਇਆ ਜਾਵੇ। ਇਸੇ ਤਰ੍ਹਾਂ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਲਗਭਗ ਤੈਅ ਮੰਨੀ ਜਾ ਰਹੀ ਸੀ ਪਵਨ ਕੁਮਾਰ ਟੀਨੂ ਦੀ, ਉਹ ਪਾਰਟੀ ਨੂੰ ਛੱਡ ਦਿੰਦੇ ਨੇ, ਉਹ ਆਮ ਆਦਮੀ ਪਾਰਟੀ ਚਲੇ ਜਾਂਦੇ ਨੇ, ਤਾਂ ਜਲੰਧਰ ਤੋਂ ਉਹ ਉਮੀਦਵਾਰ ਹੋ ਜਾਂਦੇ ਨੇ। ਹੁਣ ਵਾਰੀ ਸੀ ਅਕਾਲੀ ਦਲ ਦੀ। ਹੁਣ ਅਕਾਲੀ ਦਲ ਨੇ ਕੀ ਕੀਤਾ? ਅਕਾਲੀ ਦਲ ਨੇ ਜਲੰਧਰ ਦੇ ਵਿੱਚ ਸਭ ਤੋਂ ਵੱਡਾ ਚਿਹਰਾ ਕਾਂਗਰਸ ਦਾ ਮਹਿੰਦਰ ਸਿੰਘ ਕੇਪੀ, ਉਸ ਨੂੰ ਚੁੱਕਿਆ। ਮਹਿੰਦਰ ਸਿੰਘ ਕੇਪੀ ਜਿਹੜੇ ਕਿ ਕਈ ਵਾਰ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਇੱਥੋਂ ਤੱਕ ਕਿ ਪਾਰਟੀ ਪ੍ਰਧਾਨ ਰਹਿ ਚੁੱਕੇ ਨੇ, ਐਮਪੀ ਵੀ ਰਹਿ ਚੁੱਕੇ ਨੇ।
ਪਾਰਟੀ ਪ੍ਰਧਾਨ ਵੀ ਰਹਿ ਚੁੱਕੇ ਨੇ।
ਇੱਕ ਚਰਚਿਤ ਨਾਂ ਹੈ ਜਿਹੜਾ ਪਿੱਛੇ ਜੇ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਸੀ ਕਿ ਇਗਨੋਰ ਹੋ ਰਿਹਾ ਉਹ ਚਿਹਰਾ ਜਿਹੜਾ ਕਿਸੇ ਵੇਲੇ ਪੰਜਾਬ ਕਾਂਗਰਸ ਦਾ ਇੱਕ ਸਭ ਤੋਂ ਵੱਡਾ ਚਿਹਰਾ ਸੀਗਾ, ਉਹ ਇਗਨੋਰ ਹੋ ਰਿਹਾ। ਸੋ ਇਹ ਲੱਗ ਰਿਹਾ ਸੀਗਾ ਕਿ ਕੇਪੀ ਜਿਹੜੇ ਨੇ ਉਹ ਪਾਰਟੀ ਛੱਡ ਕੇ ਕਿਸੇ ਹੋਰ ਵੱਲ ਜਾ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜਾ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਸੋ ਇਸ ਗੱਲ ਨੂੰ ਮੈਨੂੰ ਲੱਗਦਾ ਕਿ ਭਾਂਪ ਲਿਆ ਅਕਾਲੀ ਦਲ ਨੇ। ਅਕਾਲੀ ਦਲ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ, ਕਈ ਦੌਰ ਚੱਲੇ ਮੀਟਿੰਗਾਂ ਦੇ। ਉਸ ਤੋਂ ਬਾਅਦ ਮਹਿੰਦਰ ਸਿੰਘ ਕੇਪੀ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਦੱਸਿਆ ਕਿ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ, ਪਾਰਟੀ ਦੀ ਅੰਦਰੂਨੀ ਉਹਨਾਂ ਨੇ ਗੱਲਾਂ ਵੀ ਦੱਸੀਆਂ। ਹੁਣ ਮੁਕਾਬਲਾ ਜਿਹੜਾ ਜਲੰਧਰ ਦਾ ਉਹ ਬਹੁਤ ਫਸਵਾਂ ਹੋ ਗਿਆ, ਬਹੁਤ ਟੱਕਰ ਵਾਲਾ ਹੋ ਗਿਆ, ਕਿਉਂਕਿ ਹੁਣ ਤੁਹਾਡਾ ਵੋਟ ਸ਼ੇਅਰ ਹੈ ਜਿਹੜਾ ਉਹ ਵੰਡਿਆ ਗਿਆ, ਕਿਉਂਕਿ ਕੋਈ ਵੀ ਵੱਡਾ ਲੀਡਰ ਜਦੋਂ ਪਾਰਟੀ ਛੱਡ ਕੇ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਹੈ ਤਾਂ ਨਾ ਸਿਰਫ ਆਪ ਸ਼ਾਮਲ ਹੁੰਦਾ ਬਲਕਿ ਆਪਣੇ ਨਾਲ ਇੱਕ ਵੋਟ ਸ਼ੇਅਰ ਵੀ ਲੈ ਕੇ ਆਉਂਦਾ, ਆਪਣੇ ਨਾਲ ਜਿਹੜੇ ਵਰਕਰ ਨੇ ਉਹ ਵੀ ਲੈ ਕੇ ਆਉਂਦਾ, ਆਪਣੇ ਨਾਲ ਜਿਹੜੇ ਪਾਰਟੀ ਦੇ ਹੋਰ ਸਟਰੈਂਥਨ ਕਰਨ ਵਾਲੇ ਲੋਕ ਨੇ ਉਹ ਵੀ ਲੈ ਕੇ ਆਉਂਦੇ ਨੇ।
ਵੰਡਿਆ ਜਾਣਾ ਬਹੁਤ ਜ਼ਿਆਦਾ।
ਹੁਣ ਅਕਾਲੀ ਦਲ ਕਹਿੰਦਾ ਕਿ ਸਾਡਾ ਵੋਟ ਬੈਂਕ ਤਾਂ ਉੱਥੇ ਪਹਿਲਾਂ ਸੀਗਾ, ਪਰ ਇਹਦੇ ਨਾਲ ਨਾਲ ਮਹਿੰਦਰ ਸਿੰਘ ਕੇਪੀ ਜਦੋਂ ਆ ਗਏ ਨੇ ਤਾਂ ਉਹ ਆਪਣਾ ਵੋਟ ਬੈਂਕ ਵੀ ਉੱਥੇ ਲੈ ਕੇ ਆ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉੱਥੇ ਮਹਿੰਦਰ ਸਿੰਘ ਕੇਪੀ ਦਾ ਕੋਈ ਵਿਰੋਧ ਹੋਣ ਵਾਲਾ ਨਹੀਂ ਪਾਰਟੀ ਪੱਧਰ ਤੇ ਨਹੀਂ, ਕਿਉਂਕਿ ਪਾਰਟੀ ਨੇ ਜਿਸ ਨੂੰ ਟਿਕਟ ਦੇਣੀ ਸੀ ਜਾਂ ਜੋ ਟਿਕਟ ਦਾ ਚਾਹਵਾਨ ਸੀ ਉਹ ਪਹਿਲਾਂ ਹੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾ ਚੁੱਕਿਆ। ਸੋ ਅਜਿਹੇ ਦੇ ਵਿੱਚ ਰੜਾ ਮੈਦਾਨ ਸੀਗਾ ਅਕਾਲੀ ਦਲ ਦੇ ਲਈ, ਜਿਹੜੇ ਵੀ ਉਮੀਦਵਾਰ ਨੂੰ ਖੜਾ ਕਰਦੇ ਉੱਥੇ ਕੋਈ ਵਿਰੋਧ ਨਹੀਂ ਹੋਣਾ ਸੀਗਾ, ਬਲਕਿ ਸਟਰੈਂਥਨ ਹੋਣੀ ਸੀ। ਸੋ ਮਹਿੰਦਰ ਸਿੰਘ ਕੇਪੀ ਦੇ ਨਾਂ ਤੇ ਉਹਨਾਂ ਨੇ ਦਾਅ ਖੇਡਿਆ ਔਰ ਮੈਨੂੰ ਲੱਗਦਾ ਹੈ ਕਿ ਹੁਣ ਇਹ ਸੀਟ ਹੈ ਜਿਹੜੀ ਇਹ ਬੜੀ ਫਸਵੀਂ ਰਹਿਣ ਵਾਲੀ ਹੈ।
ਤਾਂ ਉਹਨਾਂ ਦਾ ਚੰਨੀ ਸਾਹਿਬ ਨੂੰ ਇਸ ਦਾ ਬਹੁਤ ਵੱਡਾ ਡੈਂਟ ਹੋਏਗਾ, ਕਿਉਂਕਿ ਤੁਸੀਂ ਜਿਸ ਤਰੀਕੇ ਨਾਲ ਜ਼ਿਕਰ ਕਰ ਰਹੇ ਹੋ ਕਿ ਵੋਟ ਬੈਂਕ ਜੋ ਹੈ ਸਭ ਤੋਂ ਵੱਧ ਵੰਡੀ ਜਾਣੀ ਹੈ, ਤਾਂ ਸ਼ਾਇਦ ਇਸ ਸੀਟ ਤੇ ਕਾਂਗਰਸ ਹੀ ਵੰਡੀ ਜਾਣੀ ਹੈ।
ਬਿਲਕੁਲ ਠੀਕ ਹੈ, ਕਿਉਂਕਿ ਜਿੰਨੇ ਵੱਡੇ ਚਿਹਰੇ ਨੇ ਕਾਂਗਰਸ ਦੇ ਉਹਨਾਂ ਸਾਰਿਆਂ ਨੇ ਹੀ ਜਲੰਧਰ ਲੋਕ ਸਭਾ ਸੀਟ, ਕਿਉਂਕਿ 9 ਹਲਕੇ ਆਉਂਦੇ ਨੇ, 9 ਹਲਕਿਆਂ ਦੇ ਵਿੱਚ ਕੋਈ ਕਿੱਥੋਂ ਹੈ, ਕੋਈ ਕਿੱਥੋਂ ਹੈ, ਕੋਈ ਫਿਲੌਰ ਤੋਂ ਹੈ, ਕੋਈ ਕਪੂਰਥਲਾ ਤੋਂ ਹੈ, ਕੋਈ ਜਲੰਧਰ ਵੈਸਟ ਤੋਂ ਹੈ, ਈਸਟ ਤੋਂ ਹੈ, ਸਾਊਥ ਤੋਂ ਹੈ। ਸੋ ਇਹ ਸਾਰਿਆਂ ਦੀ ਵੋਟ ਬੈਂਕ ਜਿਹੜੀ ਹੈ ਉਹ ਵੰਡੀ ਹੋਈ ਸੀ, ਹਰ ਇੱਕ ਵਿਅਕਤੀ ਵਿਸ਼ੇਸ਼ ਦੇ ਨਾਲ ਜੁੜੀ ਹੋਈ ਸੀ। ਉਹ ਵਿਅਕਤੀ ਵਿਸ਼ੇਸ਼ ਪਾਰਟੀ ਤੋਂ ਟੁੱਟਦੇ ਰਹੇ, ਪਾਰਟੀ ਨੇ ਧਿਆਨ ਦਿੱਤਾ ਨਹੀਂ, ਸੋ ਉਹ ਵੋਟ ਸ਼ੇਅਰ ਵੀ ਉਹਨਾਂ ਦੇ ਨਾਲ ਗਈ। ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੋਈ ਆ ਉਹ ਸੁਸ਼ੀਲ ਰਿੰਕੂ ਤੋਂ ਹੋਈ ਆ, ਉਹ ਪਾਰਟੀ ਛੱਡ ਕੇ ਚਲੇ ਗਏ। ਔਰ ਸਭ ਤੋਂ ਉਸ ਤੋਂ ਬਾਅਦ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਚੌਧਰੀ ਪਰਿਵਾਰ ਦੀ ਵੀ ਨਾਰਾਜ਼ਗੀ ਸੀ, ਉਹਨਾਂ ਨੂੰ ਵੀ ਨਹੀਂ ਸਾਂਭ ਸਕੇ, ਉਹ ਵੀ ਚਲੇ ਗਏ। ਇਸੇ ਤਰ੍ਹਾਂ ਭਾਵੇਂ ਕਿ ਤੁਹਾਡੀ ਉਸ ਸੀਟ ਦੇ ਨਾਲ ਕੋਈ ਤਾਲੁਕ ਰੱਖਦਾ ਕਿ ਨਹੀਂ ਰੱਖਦਾ, ਪਰ ਦੂਜੀਆਂ ਸੀਟਾਂ ਤੋਂ ਵੀ ਜਿਵੇਂ ਰਵਨੀਤ ਬਿੱਟੂ ਚਲੇ ਗਏ ਜਾਂ ਜਲੰਧਰ ਤੋਂ ਹੀ ਉਹ ਦੂਜੇ ਬਿੱਟੂ ਨੇ ਜਿਹੜੇ ਉਹ ਪਾਰਟੀ ਨੂੰ ਛੱਡ ਕੇ ਚਲੇ ਗਏ। ਸੋ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਡੈਂਟ ਜਿਹੜਾ ਉੱਥੇ ਕਾਂਗਰਸ ਨੂੰ ਪਿਆ ਤੇ ਅੱਜ ਜਿਹੜਾ ਇੱਕ ਆਖਰੀ ਕਵਾਂਗੇ ਕਿ ਕਿੱਲ ਹੈ ਜਿਹੜਾ ਉਹ ਅਕਾਲੀ ਦਲ ਨੇ ਠੋਕ ਦਿੱਤਾ ਹੈ। ਸੋ ਹੁਣ ਦੇਖਣਾ ਹੋਏਗਾ ਕਿ ਇਹ ਵੋਟ ਬੈਂਕ ਦੀ ਜਿਹੜੀ ਸ਼ੇਅਰਿੰਗ ਹੈ ਉਹ ਕਿੱਧਰ ਕਿੱਧਰ ਵੱਲ ਨੂੰ ਹੁੰਦੀ ਹੈ। ਪਰ ਇੱਕ ਗੱਲ ਬਿਲਕੁਲ ਤੈਅ ਹੈ, ਜਿੱਤ ਹਾਰ ਕਿਸ ਦੀ ਹੁੰਦੀ ਹੈ ਇਹ ਤਾਂ ਹਾਲੇ ਪਤਾ ਨਹੀਂ, ਪਰ ਇੰਨਾ ਜ਼ਰੂਰ ਪਤਾ ਹੈ ਜਿੱਤ ਹਾਰ ਦਾ ਮਾਰਜਨ ਇੰਨਾ ਕੁ ਰਹਿਣ ਵਾਲਾ, ਸਿਰਫ ਇੰਨੇ ਕੁ ਮਾਰਜਨ ਤੋਂ ਹੀ ਜਿੱਤ ਹਾਰ ਹੋਏਗੀ। ਕੋਈ ਬਹੁਤਾ ਵੱਡਾ ਜਿੱਤ ਹਾਰ ਦਾ ਮਾਰਜਨ ਮੈਨੂੰ ਲੱਗਦਾ ਇਸ ਵਾਰ ਰਹਿਣ ਵਾਲਾ ਨਹੀਂ ਹੈ, ਨਹੀਂ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਲੱਖ ਲੱਖ ਡੇਢ ਡੇਢ ਲੱਖ ਦੇ ਵੋਟਾਂ ਦੇ ਮਾਰਜਨ ਤੋਂ ਵੀ ਉਮੀਦਵਾਰ ਜਿੱਤਦੇ ਨੇ।
ਤਾਂ ਬਿਲਕੁਲ ਇਸ ਵਾਰ ਬਹੁਤ ਫਸਵਾਂ ਮੁਕਾਬਲਾ ਵੇਖਣ ਨੂੰ ਮਿਲ ਸਕਦਾ ਹੈ, ਚਾਰ ਕੋਣੀ ਮੁਕਾਬਲਾ ਵੇਖਣ ਨੂੰ ਮਿਲ ਸਕਦਾ ਹੈ। ਜਿਵੇਂ ਸਾਹਨੀ ਸਾਹਿਬ ਕਹਿ ਰਹੇ ਨੇ ਕਿ ਬਹੁਤ ਘੱਟ ਮਾਰਜਨ ਜੋ ਹੈ ਉਹ ਰਹਿਣ ਵਾਲਾ ਹੈ, ਪਰ ਇਸ ਵਾਰ ਚੋਣਾਂ ਦੇ ਵਿੱਚ ਇੱਕ ਤਸਵੀਰ ਜੋ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਉਹ ਇਹ ਜ਼ਰੂਰ ਹੈ ਕਿ ਕਾਂਗਰਸ ਦੀਆਂ ਮੁਸ਼ਕਲਾਂ ਬਹੁਤ ਵਧ ਰਹੀਆਂ ਨੇ। ਜਿਵੇਂ ਜਿਵੇਂ ਉਮੀਦਵਾਰਾਂ ਦਾ ਐਲਾਨ ਹੁੰਦਾ ਹੈ, ਜਾਂ ਤਾਂ ਕੋਈ ਵੱਡਾ ਚਿਹਰਾ ਪਾਰਟੀ ਛੱਡ ਕੇ ਚਲੇ ਜਾਂਦਾ ਹੈ ਜਾਂ ਫਿਰ ਪਾਰਟੀ ਦੇ ਵਿੱਚ ਬਗਾਵਤੀ ਸੁਰ ਜੋ ਨੇ ਉਹ ਉੱਠਣੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕਿ ਅਸੀਂ ਪਟਿਆਲਾ ਦੇ ਵਿੱਚ ਵੀ ਵੇਖ ਰਹੇ ਹਾਂ। ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਹੌਟ ਸੀਟ ਦਾ ਜ਼ਿਕਰ ਕਰਾਂਗੇ ਜਿਸ ਤੇ ਵੀ ਹਰ ਕਿਸੇ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ। ਇਸ ਗੱਲ ਤੇ ਹਰ ਕਿਸੇ ਦੀ ਨਜ਼ਰ ਸੀ ਕਿ ਇੱਥੋਂ ਪਾਰਟੀ ਕਿਸ ਨੂੰ ਜੋ ਹੈ ਉਹ ਆਪਣੇ ਉਮੀਦਵਾਰ ਦੇ ਵਜੋਂ ਐਲਾਨਦੀ ਹੈ। ਹਾਲਾਂਕਿ ਤੈਅ ਮੰਨਿਆ ਜਾ ਰਿਹਾ ਸੀਗਾ ਕਿ ਇਸੇ ਨਾਮ ਤੇ ਜੋ ਹੈ ਉਹ ਪਾਰਟੀ ਭਰੋਸਾ ਜਤਾਏਗੀ। ਜੀ ਹਾਂ, ਮੈਂ ਬਠਿੰਡਾ ਸੀਟ ਦੀ ਗੱਲ ਕਰ ਰਿਹਾ ਜਿੱਥੋਂ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਾਰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਬਣਾਇਆ ਹੈ। ਤਿੰਨ ਵਾਰ ਇੱਥੋਂ ਪਹਿਲਾਂ ਇਹ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਤੇ ਇੱਕ ਵਾਰ ਮੁੜ ਤੋਂ ਇਹਨਾਂ ਤੇ ਹੀ ਪਾਰਟੀ ਨੇ ਭਰੋਸਾ ਜਤਾਇਆ ਹੈ। ਤਾਂ ਹਰਪ੍ਰੀਤ ਜੀ, ਇੱਥੇ ਵੀ ਇੱਕ ਤਗੜਾ ਮੁਕਾਬਲਾ ਵੇਖਣ ਨੂੰ ਮਿਲ ਸਕਦਾ ਹੈ। ਹਾਲਾਂਕਿ ਇਹ ਲਗਭਗ ਤੈਅ ਮੰਨਿਆ ਜਾ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਦੇ ਹਿੱਸੇ ਹੀ ਇਹ ਸੀਟ ਆਣੀ ਹੈ।
ਬਿਲਕੁਲ, ਤਿੰਨ ਵਾਰ ਲਗਾਤਾਰ ਕਿਸੇ ਸੀਟ ਤੋਂ ਜਿੱਤਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਕਈ ਵਾਰੀ ਲੋਕੀ ਕਹਿੰਦੇ ਨੇ ਕਿ ਤੁੱਕਾ ਚੱਲ ਗਿਆ ਜਾਂ ਪਾਰਟੀ ਦਾ ਨਾਮ ਚੱਲ ਗਿਆ ਜਾਂ ਫੇਸ ਦਾ ਨਾਮ ਚੱਲ ਗਿਆ ਜਾਂ ਲੈਗੇਸੀ ਚੱਲ ਗਈ, ਪਰ ਇੱਕ ਤੋਂ ਬਾਅਦ ਇੱਕ ਤਿੰਨ ਵਾਰ ਇੱਕੋ ਸੀਟ ਤੋਂ ਜਿੱਤਣਾ ਇਹ ਆਪਣੇ ਆਪ ਦੇ ਵਿੱਚ ਦਰਸਾਉਂਦਾ ਕਿ ਉਸ ਇਲਾਕੇ ਦੇ ਵਿੱਚ ਕੰਮ ਹੋਇਆ, ਉਸ ਇਲਾਕੇ ਦੇ ਲੋਕਾਂ ਦੇ ਵਿੱਚ ਗੱਲਬਾਤ ਹੈਗੀ ਹੈ, ਜਨਾਧਾਰ ਹੈਗਾ, ਤਾਂ ਹੀ ਲਗਾਤਾਰ ਤਿੰਨ ਵਾਰ ਜਿੱਤੇ ਨੇ ਔਰ ਚੌਥੀ ਵਾਰ ਪਾਰਟੀ ਨੇ ਫਿਰ ਉਹਨਾਂ ਤੇ ਭਰੋਸਾ ਜਤਾਇਆ।
ਜਨਾਧਾਰ ਹੈ ਵੱਡਾ ਜੀ।
ਹੁਣ ਤੁਸੀਂ ਪੂਰਾ ਅੰਕਲਨ ਬਠਿੰਡਾ ਦੀ ਸੀਟ ਤੇ ਕਰਕੇ ਦੇਖ ਲਓ ਤਾਂ ਤੁਸੀਂ ਬਠਿੰਡਾ ਵਾਸੀਆਂ ਨੂੰ ਪੁੱਛ ਕੇ ਦੇਖੋ ਤਾਂ ਉਹ ਕਹਿੰਦੇ ਨੇ ਕਿ ਜੋ ਵਿਕਾਸ, ਜੋ ਤਰੱਕੀ ਬਠਿੰਡਾ ਦੇ ਵਿੱਚ ਹੋਈ ਹੈ ਜਾਂ ਪੰਜਾਬ ਦੇ ਜਿਹੜੇ ਮਰਜ਼ੀ ਖੇਤਰ ਤੋਂ ਤੁਸੀਂ ਬਠਿੰਡਾ ਚਲੇ ਜਾਓ, ਤੁਸੀਂ ਬਠਿੰਡਾ ਦੇ ਵਿੱਚ ਜਾ ਕੇ ਸੜਕਾਂ ਦੇਖੋ, ਐਜੂਕੇਸ਼ਨ ਇੰਸਟੀਚਿਊਟ ਦੇਖੋ, ਮੈਡੀਕਲ ਇੰਸਟੀਚਿਊਟ ਦੇਖੋ, ਤਾਂ ਤੁਹਾਨੂੰ ਯਕੀਨੀ ਤੌਰ ਤੇ ਲੱਗੇਗਾ ਕਿ ਜੇ ਚੰਡੀਗੜ੍ਹ ਤੋਂ ਬਾਅਦ ਕਿਸੇ ਚੀਜ਼ ਦਾ ਨੰਬਰ ਆਉਂਦਾ ਤਾਂ ਉਹ ਬਠਿੰਡਾ ਦਾ ਆਉਂਦਾ।
ਬਠਿੰਡੇ ਦਾ ਆਉਂਦਾ।
ਔਰ ਖਾਸ ਤੌਰ ਤੇ ਉਹ ਲੋਕ ਕਹਿੰਦੇ ਨੇ ਕਿ ਟਿੱਬਿਆਂ ਦੀ ਧਰਤੀ ਸੀ ਇੱਥੇ, ਰੇਤਲੀ ਧਰਤੀ ਸੀ ਜਿੱਥੇ ਫਸਲ ਵੀ ਢੰਗ ਨਾਲ ਨਹੀਂ ਹੁੰਦੀ ਸੀ। ਅੱਜ ਉੱਥੇ ਏਮਸ ਵਰਗੇ ਹਸਪੀਟਲ ਖੁੱਲੇ ਹੋਏ ਨੇ, ਉੱਥੇ ਸੈਂਟਰੀ ਯੂਨੀਵਰਸਿਟੀ ਹੈ, ਤਲਵੰਡੀ ਸਾਬੋ ਦੇ ਵਿੱਚ ਪਲਾਂਟ ਹੈਗਾ।
ਯੂਨੀਵਰਸਿਟੀਆਂ ਨੇ, ਮੈਰੀਟੋਰੀਅਸ ਸਕੂਲ ਨੇ ਜੀ।
ਸੋ ਅਜਿਹੇ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜੇ ਅਕਾਲੀ ਦਲ ਵੋਟਾਂ ਮੰਗੇ ਤਾਂ ਵਿਕਾਸ ਦੇ ਨਾਮ ਤੇ ਉੱਥੇ ਮੰਗੇ। ਹੁਣ ਲੈਗੇਸੀ ਦੇ ਨਾਮ ਤੇ ਵੋਟਾਂ ਮੰਗਣ ਦੀ ਲੋੜ ਨਹੀਂ, ਕਿਉਂਕਿ 15 ਸਾਲ ਤੁਹਾਨੂੰ ਦਿੱਤੇ ਲੋਕਾਂ ਨੇ ਔਰ 15 ਸਾਲ ਦੇ ਵਿੱਚ ਤੁਸੀਂ ਜੋ ਉੱਥੇ ਕੁਝ ਕਰਕੇ ਦਿਖਾਇਆ ਉਸ ਦੇ ਨਾਮ ਤੇ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਹੈ। ਜੇ ਤੁਹਾਡੇ ਓਪੋਜੀਸ਼ਨ ਦੇ ਵਿੱਚ ਅਸੀਂ ਦੂਜੀਆਂ ਪਾਰਟੀਆਂ ਨੂੰ ਦੇਖ ਲੈਂਦੇ ਹਾਂ ਤਾਂ ਬੀਜੇਪੀ ਨੇ ਜਿਹੜਾ ਨਵਾਂ ਚਿਹਰਾ ਉਤਾਰਿਆ ਉਹ ਵੀ ਅਕਾਲੀ ਦਲ ਦਾ ਇੱਕ ਹਿੱਸਾ ਰਿਹਾ। ਇੱਥੋਂ ਤੁਹਾਨੂੰ ਪਤਾ ਲੱਗਦਾ ਕਿ ਬੀਜੇਪੀ ਕੀ ਚਾਹੁੰਦੀ ਹੈ। ਬੀਜੇਪੀ ਨੂੰ ਪਤਾ ਹੈ ਕਿ ਜਨਾਧਾਰ ਅਕਾਲੀ ਦਲ ਦਾ ਉੱਥੇ ਬਹੁਤ ਸਟਰੋਂਗ ਹੈ ਤੇ ਅਕਾਲੀ ਦਲ ਨੂੰ ਡੈਂਟ ਪਾਣਾ ਤਾਂ ਅਕਾਲੀ ਦਲ ਦਾ ਹੀ ਕੋਈ ਬੰਦਾ ਖੜਾ ਕੀਤਾ ਜਾਵੇ। ਹਾਲਾਂਕਿ ਹਾਂ, ਅਕਾਲੀ ਦਲ ਨੇ ਜਿਹੜਾ, ਬੀਜੇਪੀ ਨੇ ਜਿਹੜਾ ਬੰਦਾ ਖੜਾ ਕੀਤਾ ਉਹਨਾਂ ਦਾ ਜਨਾਧਾਰ ਕਿੰਨਾ ਕੁ ਹੈ ਕਿੰਨਾ ਕੁ ਨਹੀਂ ਹੈ ਉਹ ਵੋਟਾਂ ਦੇ ਵਿੱਚ ਪਤਾ ਲੱਗ ਜਾਏਗਾ, ਪਰ ਡੈਂਟ ਮਾਰਨ ਦੀ ਕੋਸ਼ਿਸ਼ ਕੀਤੀ।
ਕਾਂਗਰਸ ਨੇ ਵੀ ਅਜਿਹਾ ਹੀ ਕੀਤਾ।
ਕਾਂਗਰਸ ਵਾਲਾ ਜੋ ਕਾਂਗਰਸ ਨੇ ਵੀ ਉਹੀ ਗੇਮ ਖੇਡਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਉਹੀ ਚਿਹਰਾ ਚੁੱਕਿਆ ਜਿਹੜਾ ਅਕਾਲੀ ਦਲ ਦਾ ਕਦੇ ਹਿੱਸਾ ਰਿਹਾ। ਮਤਲਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਇਹ ਚੀਜ਼ ਇਹ ਬਿਲਕੁਲ ਸਾਫ਼ ਹੁੰਦੀ ਹੈ ਕਿ ਸਾਰੀਆਂ ਪਾਰਟੀਆਂ ਨੂੰ ਇਹ ਪਤਾ ਹੈ ਕਿ ਬਠਿੰਡਾ ਜਿਹੜਾ ਲੋਕ ਸਭਾ ਹਲਕਾ ਹੈਗਾ, ਉੱਥੇ ਅਕਾਲੀ ਦਲ ਦਾ ਜਨਾਧਾਰ ਬਹੁਤ ਵੱਡਾ ਹੈ ਔਰ ਅਕਾਲੀ ਦਲ ਨੂੰ ਡੈਂਟ ਮਾਰ ਕੇ ਹੀ ਉੱਥੇ ਜਿੱਤਿਆ ਜਾ ਸਕਦਾ, ਨਹੀਂ ਤਾਂ ਅਸੀਂ ਜਿੱਤ ਨਹੀਂ ਸਕਦੇ। ਉਹੀ ਉਮੀਦਵਾਰ ਅਸੀਂ ਖੜੇ ਕਰ ਸਕਦੇ ਹਾਂ ਜਿਹੜੇ ਅਕਾਲੀ ਦਲ ਦਾ ਕਦੇ ਹਿੱਸਾ ਰਹੇ ਹੋਣ। ਪਰ ਸਵਾਲ ਇਹ ਖੜਾ ਹੁੰਦਾ, ਇਤਿਹਾਸ ਨੂੰ ਚੁੱਕ ਕੇ ਦੇਖ ਲਿਆ ਜਾਵੇ, ਜੋ ਜੋ ਅਕਾਲੀ ਦਲ ਤੋਂ ਟੁੱਟ ਕੇ ਇਕੱਲਾ ਚੋਣ ਲੜਦਾ ਰਿਹਾ, ਉਹਦਾ ਹਸ਼ਰ ਕੀ ਹੁੰਦਾ ਰਿਹਾ, ਉਹ ਆਪਾਂ ਲਗਾਤਾਰ ਦੇਖ ਚੁੱਕੇ ਹਾਂ। ਸੋ ਇਹ ਲੋਕਾਂ ਤੇ ਡਿਪੈਂਡ ਹੈ ਕਿ ਲੋਕ ਕਿਸ ਨੂੰ ਕੀ ਕਹਿੰਦੇ ਨੇ। ਪਰ ਦੂਜੇ ਪਾਸੇ ਜਦੋਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਖੁੱਡੀਆਂ ਸਾਹਿਬ ਦੀ ਗੱਲ ਕਰਦੇ ਹਾਂ, ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਵਿਰੋਧ ਵੀ ਹੋ ਰਿਹਾ ਔਰ ਉਹ ਇਸ ਕਰਕੇ ਵੀ ਹੋ ਰਿਹਾ ਲਵਪ੍ਰੀਤ, ਕਿਉਂਕਿ ਉਹਨਾਂ ਕੋਲ ਇੱਕ ਅਹੁਦਾ ਹੈ, ਉਹਨਾਂ ਕੋਲ ਕਿਸਾਨੀ ਦਾ ਇੱਕ ਅਹੁਦਾ ਕੈਬਨਿਟ ਦੇ ਵਿੱਚ ਹੈਗਾ। ਸੋ ਅਜਿਹੇ ਦੇ ਵਿੱਚ ਜਿਹੜੀ ਇਹ ਬੈਲਟ ਹੈ, ਬਠਿੰਡਾ ਦੀ ਪੂਰੀ ਬੈਲਟ ਹੈ, 9 ਵਿਧਾਨ ਸਭਾ ਹਲਕੇ ਨੇ, ਇਹਨਾਂ ਦੇ ਵਿੱਚ ਬਹੁਤਾਤ ਹੈ ਜਿਹੜੀ ਉਹ ਹੈਗੀ ਹੈ ਪੇਂਡੂ ਖੇਤਰ ਦੀ। ਪਿੰਡਾਂ ਦੇ ਵਿੱਚ ਕਿਸਾਨਾਂ ਦੇ ਜੋ ਹਾਲ ਹੋਏ ਨੇ, ਉਹਨਾਂ ਦਾ ਹਾਲ ਜੋ ਹੜ੍ਹਾਂ ਕਰਕੇ ਹੋਇਆ, ਬੇਮੌਸਮੀ ਬਰਸਾਤ ਕਰਕੇ ਹੋਇਆ, ਸੁੰਡੀਆਂ ਕਰਕੇ ਹੋਇਆ, ਫਸਲ ਨਾ ਚੁੱਕਣ ਕਰਕੇ ਹੋਇਆ, ਉਹ ਜਿਹੜਾ ਗੁੱਸਾ ਹੈ ਨਾ, ਉਹ ਗੁੱਸਾ ਖੁੱਡੀਆਂ ਸਾਹਿਬ ਨੂੰ ਝੇਲਣਾ ਪੈ ਰਿਹਾ। ਸੇਮ ਇਸੇ ਤਰੀਕੇ ਦੇ ਨਾਲ ਬੀਜੇਪੀ ਨੂੰ ਵੀ ਝੇਲਣਾ ਪੈ ਰਿਹਾ, ਕਿਸਾਨਾਂ ਦਾ ਗੁੱਸਾ ਉਹਨਾਂ ਨੂੰ ਵੀ ਦੇਖਣਾ ਪੈ ਰਿਹਾ।
ਬੀਜੇਪੀ ਨਾਲ ਵੀ ਹੋ ਰਿਹਾ,
ਸੋ ਅਜਿਹੇ ਦੇ ਵਿੱਚ ਲੱਗਦਾ ਹੈ ਕਿ ਅਕਾਲੀ ਦਲ ਨੇ ਜਿਹੜੀ ਹੈ ਸੋਚ ਸਮਝ ਕੇ ਇਹ ਜਿਹੜੀ ਗੇਮ ਖੇਡੀ ਹੈ। ਹਾਲਾਂਕਿ ਲਗਭਗ ਨਾਮ ਤਾਂ ਤੈਅ ਮੰਨਿਆ ਜਾ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਹੀ ਉਮੀਦਵਾਰ ਰਹਿਣਗੇ, ਪਰ ਫਿਰ ਵੀ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੀ ਇੱਕ ਵਫਾਦਾਰ ਸਿਪਾਹੀ ਹਾਂ, ਮੇਰਾ ਜਿਹੜਾ ਘਰ ਹੈ ਉਹ ਤਾਂ ਮੇਰਾ ਬਠਿੰਡਾ ਹੀ ਹੈ, ਹੋਰ ਜੋ ਮਰਜ਼ੀ ਫੈਸਲਾ ਪਾਰਟੀ ਨੇ ਕਰਨਾ ਤਾਂ ਉਹ ਦੇਖਿਆ ਜਾਏਗਾ।
ਬਠਿੰਡਾ ਹੀ ਹੈ।
ਪਰ ਮੈਨੂੰ ਲੱਗਦਾ ਕਿ ਇੱਥੇ ਫਸਵਾ ਮੁਕਾਬਲਾ ਤਾਂ ਰਹਿਣ ਵਾਲਾ ਹੈ, ਪਰ ਇਸ ਗੱਲ ਦਾ ਫਾਇਦਾ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਜ਼ਰੂਰ ਹੋਏਗਾ ਕਿ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹਿ ਕੇ ਜੋ ਜੋ ਗੱਲਾਂ ਉਹਨਾਂ ਨੇ ਕੀਤੀਆਂ ਨੇ, ਈਵਨ ਕਿਸਾਨ ਆਗੂ ਖੁਦ ਮੰਨਦੇ ਨੇ ਕਿ ਜੇ ਪਾਰਲੀਮੈਂਟ ਦੇ ਵਿੱਚ ਗੱਲਾਂ ਹੋਈਆਂ ਨੇ ਜਾਂ ਗੱਠਜੋੜ ਜਦੋਂ ਟੁੱਟਿਆ ਤਾਂ ਉਹ ਗੱਠਜੋੜ ਟੁੱਟਣ ਦੀ ਵਜ੍ਹਾ ਵੀ ਕਿਸਾਨ ਰਹੇ ਔਰ ਹਾਂ ਰਿਜ਼ਾਈਨ ਕੀਤਾ, ਕੋਈ ਸਰਪੰਚੀ ਨਹੀਂ ਛੱਡਦਾ, ਪੰਚੀ ਨਹੀਂ ਛੱਡਦਾ, ਉਹਨਾਂ ਨੇ ਕੈਬਨਿਟ ਦਾ ਅਹੁਦਾ ਛੱਡਿਆ।
ਕਿਸਾਨੀ ਮੁੱਦਿਆਂ ਤੇ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਜੀ।
ਸੋ ਇਹ ਗੱਲਾਂ ਦਾ ਸ਼ਾਇਦ ਕੋਈ ਫਾਇਦਾ ਇਹਨਾਂ ਨੂੰ ਮਿਲ ਸਕੇਗਾ, ਉਹ ਇਲੈਕਸ਼ਨ ਦੇ ਵਿੱਚ ਹੀ ਪਤਾ ਲੱਗੇਗਾ।
ਤਾਂ ਬਿਲਕੁਲ, ਕਿਉਂਕਿ ਕਿਸਾਨੀ ਮੁੱਦੇ ਤੇ ਇਹ ਲਗਾਤਾਰ ਬੋਲਦੇ ਵੀ ਰਹੇ ਨੇ। ਪਿਛਲੇ ਦਿਨੀ ਜਦੋਂ ਪੀਐਮ ਮੋਦੀ ਦਾ ਵੀ ਇੱਕ ਫੰਕਸ਼ਨ ਸੀਗਾ, ਉਸ ਦੇ ਵਿੱਚ ਵੀ ਇਹਨਾਂ ਨੇ ਕਿਸਾਨਾਂ ਦਾ ਮੁੱਦਾ ਚੱਕਿਆ। ਪਾਰਲੀਮੈਂਟ ਦੇ ਵਿੱਚ ਵੀ ਐਮਐਸਪੀ ਦੀ ਗੱਲ ਹੋਵੇ ਜਾਂ ਜਿਵੇਂ ਹਰਪ੍ਰੀਤ ਜੀ ਨੇ ਜ਼ਿਕਰ ਕੀਤਾ, ਕਿਸਾਨੀ ਮੁੱਦਿਆਂ ਤੇ ਹੀ ਮੰਤਰੀ ਪਦ ਵੀ ਇਹਨਾਂ ਨੇ ਛੱਡਿਆ, ਤਾਂ ਇਸ ਲਈ ਇਸ ਦਾ ਫਾਇਦਾ ਵੀ ਇਹਨਾਂ ਨੂੰ ਹੋ ਸਕਦਾ ਹੈ। ਹਰਪ੍ਰੀਤ ਜੀ, ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ। ਜੀਤ ਮਹਿੰਦਰ ਸਿੱਧੂ ਤੇ ਪਰਮਪਾਲ ਕੌਰ ਦਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਕਾਂਗਰਸ ਤੇ ਬੀਜੇਪੀ ਦੋਵਾਂ ਨੇ ਉਹੀ ਚਿਹਰੇ ਉਤਾਰੇ ਜਿਹਨਾਂ ਦਾ ਪਿਛੋਕੜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀ।
ਜੀ।
ਲੱਗਦਾ ਹੈ ਕਿਤੇ ਵੋਟ ਬੈਂਕ ਤੇ ਅਸਰ ਪੈ ਸਕਦਾ ਹੈ ਜਾਂ ਡੈਂਟ ਮਾਰਨ ਦੀ ਇੱਕ ਵੱਡੀ ਕੋਸ਼ਿਸ਼ ਹੈ, ਡੈਂਟ ਪੈ ਸਕਦਾ ਹੈ?
ਦੇਖੋ, ਡੈਂਟ ਤਾਂ ਪੈ ਸਕਦਾ ਹੁੰਦਾ ਕਿ ਜੇ ਤੁਸੀਂ ਅਕਾਲੀ ਦਲ ਵੱਲੋਂ ਕੋਈ ਨਵਾਂ ਉੱਥੇ ਚਿਹਰਾ ਉਤਾਰਿਆ ਜਾਂਦਾ, ਫਿਰ ਇਦਾਂ ਲੱਗਦਾ ਕਿ ਇਹ ਕੰਪੀਟੀਸ਼ਨ ਦੇ ਵਿੱਚ ਹੈ। ਜਦੋਂ ਉਹ ਚਿਹਰਾ ਉਤਾਰਿਆ ਗਿਆ ਜਿਹੜਾ ਤਿੰਨ ਵਾਰ ਉੱਥੋਂ ਚੁਣਿਆ ਗਿਆ ਚਿਹਰਾ ਹੋਵੇ, ਉਹ ਵੀ ਉਸ ਵੇਲੇ ਚੁਣਿਆ ਗਿਆ ਹੋਵੇ ਜਦੋਂ ਬੜੀਆਂ ਸਾਰੀਆਂ ਵੇਵਜ਼ ਅਜਿਹੀਆਂ ਚੱਲ ਰਹੀਆਂ ਸੀ, ਜਦੋਂ ਲੱਗਦਾ ਸੀ ਕਿ ਜਿੱਤਣਾ ਬੜਾ ਮੁਸ਼ਕਲ ਹੈ, ਉਦੋਂ ਉਹ ਜਿੱਤਿਆ ਹੋਵੇ। ਔਰ ਜਿੱਥੇ ਦੀ ਗੱਲ ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ, ਹੁਣੇ ਹੁਣੇ ਬੀਜੇਪੀ ਦੇ ਵਿੱਚੋਂ ਸ਼ਾਮਲ ਹੋਏ ਨੇ ਔਰ ਬਠਿੰਡਾ ਦੇ ਵਿੱਚ ਖਾਸ ਤੌਰ ਤੇ ਜਦੋਂ ਗੱਠਜੋੜ ਸੀਗਾ, ਹੁੰਦਾ ਕੀ ਹੈ, ਇਹ ਅਕਾਲੀ ਦਲ ਨੂੰ ਵੀ ਇਸ ਗੱਲ ਦਾ ਨੁਕਸਾਨ ਕਈ ਥਾਵਾਂ ਤੇ ਹੋਇਆ ਤੇ ਬੀਜੇਪੀ ਨੂੰ ਵੀ। ਗੱਠਜੋੜ ਹੋਣ ਕਰਕੇ ਜਿਹੜੇ ਜਿਹੜੇ ਹਲਕੇ ਅਕਾਲੀ ਦਲ ਦੇ ਸੀਗੇ, ਉੱਥੇ ਬੀਜੇਪੀ ਸਟਰੋਂਗ ਨਹੀਂ ਹੋ ਪਾਈ। ਬੀਜੇਪੀ ਦਾ ਵਰਕਰ, ਬੀਜੇਪੀ ਦਾ ਕਾਡਰ ਜਿਹੜਾ ਉਹ ਉੱਠ ਖੜਾ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਕਾਲੀ ਦਲ ਦੀ ਸੀਟ ਹੈ, ਇੱਥੇ ਬੀਜੇਪੀ ਦਾ ਕੋਈ ਸਕੋਪ ਨਹੀਂ ਹੈ। ਸੋ ਇਸ ਕਰਕੇ ਬੀਜੇਪੀ ਦਾ ਬਠਿੰਡਾ ਦੇ ਵਿੱਚ ਕੋਈ ਸਕੋਪ ਨਹੀਂ ਹੈ, ਇਸ ਕਰਕੇ ਉੱਥੇ ਕੋਈ ਜ਼ਿਆਦਾ ਮਸ਼ਰੂਮਿੰਗ ਹੋ ਨਹੀਂ ਪਾਈ। ਸੇਮ ਇਸੇ ਤਰੀਕੇ ਨਾਲ ਜੇ ਅਕਾਲੀ ਦਲ ਨੇ ਕਿਸੇ ਸੀਟ ਨੂੰ ਛੱਡਿਆ ਵੀ ਇਹ ਤਾਂ ਬੀਜੇਪੀ ਦੀ ਸੀਟ ਹੈ, ਉੱਥੇ ਅਕਾਲੀ ਦਲ ਦਾ ਵਰਕਰ ਜ਼ਿਆਦਾ ਜ਼ਿਆਦਾ ਸਟਰੋਂਗ ਨਹੀਂ ਹੋ ਪਾਇਆ। ਸੋ ਬਠਿੰਡਾ ਨਿਰੋਲ ਅਕਾਲੀ ਦਲ ਦੀ ਸੀਟ ਰਹੀ ਹੈ। ਇਸ ਗੱਲ ਦਾ ਫਾਇਦਾ ਅਕਾਲੀ ਦਲ ਨੂੰ ਮਿਲ ਸਕਦਾ ਕਿ ਬਾਕੀ ਜੇ ਬੀਜੇਪੀ ਦੀ ਸਿਰਫ ਜਿੱਥੋਂ ਤੱਕ ਅਸੀਂ ਗੱਲ ਕਰਦੇ ਹਾਂ, ਤਾਂ ਬੀਜੇਪੀ ਦਾ ਜਨ ਆਧਾਰ ਉੱਥੇ ਇਸ ਕਰਕੇ ਨਹੀਂ ਬਣ ਪਾਇਆ ਕਿਉਂਕਿ ਉਹ ਅਕਾਲੀ ਦਲ ਦੀ ਸੀਟ ਸੀ, ਤਾਂ ਉਹਨਾਂ ਨੂੰ ਪਤਾ ਸੀਗਾ ਵੀ ਇੱਥੇ ਸਾਡਾ ਕੋਈ ਸਕੋਪ ਨਹੀਂ। ਦੂਜੇ ਪਾਸੇ ਜੇ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਉਹ ਜੀਤ ਮਹਿੰਦਰ ਸਿੱਧੂ, ਉਹ ਵੀ ਅਕਾਲੀ ਦਲ ਦਾ ਇੱਕ ਹਿੱਸਾ ਰਹੇ ਨੇ। ਇੱਕ ਪਾਰਟਿਕੂਲਰ ਏਰੀਆ ਦੇ ਵਿੱਚ, ਤਲਵੰਡੀ ਸਾਬੋ ਦੇ ਵਿੱਚੋਂ ਲਗਾਤਾਰ ਸਿਆਸਤ ਕਰਦੇ ਰਹੇ ਨੇ ਜਾਂ ਦੂਜੇ ਥਾਵਾਂ ਤੇ ਵੀ ਕਰਦੇ ਰਹੇ ਨੇ। ਸੋ ਉਹ ਜਿਹੜਾ ਵਿਧਾਨ ਸਭਾ ਇਲੈਕਸ਼ਨ ਹੁੰਦੀ ਹੈ ਨਾ ਲਵਪ੍ਰੀਤ, ਤਾਂ ਉਹ ਇੱਕ ਛੋਟਾ ਜਿਹਾ ਇਲਾਕਾ ਹੁੰਦਾ ਜਿੱਥੇ ਤੁਹਾਡਾ ਜਿਹੜਾ ਸ਼ਖਸੀਅਤ ਦਾ ਪ੍ਰਭਾਵ ਹੈ ਉਹ ਪੈ ਜਾਂਦਾ।
ਜੀ,
ਜਦੋਂ ਲੋਕ ਸਭਾ ਦੀ ਇਲੈਕਸ਼ਨ ਹੈ, ਜਦੋਂ 9 ਵਿਧਾਨ ਸਭਾ ਹਲਕੇ ਨੇ, ਤਾਂ ਉੱਥੇ ਤੱਕ ਪਹੁੰਚ ਕਰਨੀ ਬੜੀ ਮੁਸ਼ਕਲ ਹੁੰਦੀ ਹੈ।
9 ਹਲਕੇ ਨੇ।
ਉਹਨਾਂ ਲੋਕਾਂ ਵਾਸਤੇ ਪਹੁੰਚ ਕਰਨੀ ਆਸਾਨ ਹੋ ਜਾਂਦੀ ਹੈ ਜਿਹੜੇ ਪਹਿਲਾਂ ਹੀ ਲੋਕ ਸਭਾ ਦੀ ਇਲੈਕਸ਼ਨ ਲੜੇ ਹੋਣ। ਨਵੇਂ ਬੰਦੇ ਵਾਸਤੇ ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਹੁੰਦਾ, ਬਾਕੀ ਲੋਕਾਂ ਤੇ ਡਿਪੈਂਡ ਹੈ।
ਅਗਲੀ ਹੌਟ ਸੀਟ ਦਾ ਰੁਖ ਕਰਦੇ ਹਾਂ ਜੋ ਹੁਸ਼ਿਆਰਪੁਰ ਦੀ ਹੌਟ ਸੀਟ ਹੈ। ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਜੋ ਹੈ ਉਹ ਸੋਹਣ ਸਿੰਘ ਠੰਡਲ ਹੁਣਾਂ ਨੂੰ ਜੋ ਹੈ ਆਪਣਾ ਉਮੀਦਵਾਰ ਐਲਾਨਿਆ ਹੈ। ਇੱਥੋਂ ਆਮ ਆਦਮੀ ਪਾਰਟੀ ਵੀ ਤੇ ਬੀਜੇਪੀ ਵੀ ਆਪਣੇ ਉਮੀਦਵਾਰ ਐਲਾਨ ਚੁੱਕੀ ਹੈ। ਕਿਵੇਂ ਦੇਖਦੇ ਹੋ ਸਾਨੀ ਜੀ, ਇਸ ਸੀਟ ਦੇ ਵਿੱਚ ਫਸਵਾਂ ਮੁਕਾਬਲਾ ਨਜ਼ਰ ਆ ਰਿਹਾ ਹੈ?
ਦੇਖੋ, ਸੋਹਣ ਸਿੰਘ ਠੰਡਲ ਇੱਕ ਵੱਡਾ ਚਿਹਰਾ ਨੇ ਅਕਾਲੀ ਦਲ ਦੇ ਔਰ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ।
ਮੰਤਰੀ ਵੀ ਰਹਿ ਚੁੱਕੇ ਨੇ।
ਸੋ ਇਹ ਸੀਟ ਰਿਜ਼ਰਵ ਸੀਟ ਹੈਗੀ ਹੈ। ਇਸ ਰਿਜ਼ਰਵ ਸੀਟ ਦੇ ਉੱਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਹਾਲਾਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਬੀਜੇਪੀ ਦਾ ਇੱਥੇ ਐਜ ਹੈਗਾ, ਪਰ ਇਸ ਵਾਰ ਜਿਹੜਾ ਮੁਕਾਬਲਾ ਫਸਵਾਂ ਰਹਿ ਸਕਦਾ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਸਾਂਪਲਾ ਸਾਹਿਬ, ਹਾਲਾਂਕਿ ਸਾਂਪਲਾ ਸਾਹਿਬ ਕਹਿ ਰਹੇ ਨੇ ਕਿ ਨਾਰਾਜ਼ਗੀਆਂ ਜਿਹੜੀਆਂ ਉਹ ਦੂਰ ਹੋ ਗਈਆਂ। ਪਿਛਲੀ ਵਾਰ ਵੀ ਵਿਜੇ ਸਾਂਪਲਾ ਨੂੰ ਟਿਕਟ ਨਾ ਦੇਣੀ, ਉਹਨਾਂ ਦਾ ਰੋਸ ਸੀਗਾ, ਚਲੋ ਉਹ ਸੁਲਝ ਗਿਆ। ਇਸ ਵਾਰ ਫੇਰ ਜਿਹੜਾ ਸਾਂਪਲਾ ਸਾਹਿਬ ਨੂੰ ਟਿਕਟ ਨਹੀਂ ਦਿੱਤੀ ਗਈ, ਉਹਨਾਂ ਦਾ ਗੁੱਸਾ, ਉਹਨਾਂ ਦਾ ਰੋਸ ਭਾਵੇਂ ਕਿ ਵਕਤੀ ਤੌਰ ਤੇ ਠੰਡਾ ਪੈ ਗਿਆ ਹੋਵੇ, ਪਰ ਅੰਦਰ ਖਾਤੇ ਕੀ ਬਣੇਗਾ ਉਹ ਬਾਅਦ ਦੀ ਗੱਲ ਹੈ। ਸੋ ਅਜਿਹੇ ਦੇ ਵਿੱਚ ਸੋਹਣ ਸਿੰਘ ਠੰਡਲ, ਦੋ ਫਾਇਦੇ ਇੱਥੇ ਸੋਹਣ ਸਿੰਘ ਠੰਡਲ ਦੇ ਹੋਰ ਨੇ। ਇੱਕ ਤਾਂ ਉਹ ਸਿੱਖ ਚਿਹਰਾ, ਇਸ ਕਰਕੇ ਉੱਥੇ ਕੁਝ ਹਿੱਸਾ ਅਜਿਹਾ ਵੀ ਹੈ, ਹੁਸ਼ਿਆਰਪੁਰ ਦੇ ਵਿੱਚ ਇੱਕ ਅਜਿਹੀ ਬੈਲਟ ਵੀ ਹੈਗੀ ਹੈ ਜਿਹੜੀ ਖਾਸ ਤੌਰ ਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਹੈਗੀ ਹੈ। ਜ਼ਿਆਦਾਤਰ ਵੋਟ ਬੈਂਕ ਹੈ ਜਿਹੜਾ ਉਹ ਸਿੱਖਾਂ ਦਾ ਹੈਗਾ। ਦਲਿਤ ਚਿਹਰਾ ਨੇ, ਵੱਡਾ ਚਿਹਰਾ ਨੇ, ਮੰਤਰੀ ਵੀ ਰਹਿ ਚੁੱਕੇ ਨੇ ਔਰ ਸੋਹਣ ਸਿੰਘ ਠੰਡਲ ਬਾਰੇ ਅਕਸਰ ਉਹਨਾਂ ਦੇ ਜਿਹੜੇ ਕਰੀਬੀ ਨੇ ਜਾਂ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਠੰਡਲ ਸਾਹਿਬ ਉਪਸਥਿਤ ਰਹਿੰਦੇ ਨੇ, ਉਪਲਬਧ ਰਹਿੰਦੇ ਨੇ, ਹਰ ਦੁੱਖ ਸੁੱਖ ਦੇ ਵਿੱਚ ਉਪਲਬਧ ਰਹਿੰਦੇ ਨੇ। ਕਿਸੇ ਦਾ ਭੋਗ ਹੈ, ਕਿਸੇ ਦਾ ਵਿਆਹ ਸਮਾਗਮ ਹੈ, ਤਾਂ ਉਹ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਰਹਿੰਦੇ ਨੇ। ਆਮ ਤੌਰ ਤੇ ਪਿੰਡਾਂ ਦੇ ਵਿੱਚ ਜਾਂ ਛੋਟੇ ਇਲਾਕਿਆਂ ਦੇ ਵਿੱਚ ਕੀ ਹੁੰਦਾ ਲਵਪ੍ਰੀਤ, ਵੀ ਹਰ ਦੁੱਖ ਸੁੱਖ ਦੇ ਵਿੱਚ ਜਿਹੜਾ ਲੀਡਰ ਸ਼ਮੂਲੀਅਤ ਕਰਦਾ ਤਾਂ ਦੂਜੇ ਬੰਦੇ ਨੂੰ ਲੱਗਦਾ ਕਿ ਹਾਂ ਬਈ ਇਹ ਸਾਡੇ ਵਰਗਾ ਹੀ ਹੈ, ਸਾਡਾ ਲੀਡਰ ਹੈ, ਸਾਡੇ ਨਾਲ ਖੜਨ ਵਾਲਾ, ਦੁੱਖ ਸੁੱਖ ਦੇ ਵਿੱਚ ਖੜਨ ਵਾਲਾ ਲੀਡਰ ਹੈ। ਸੋ ਅਜਿਹੇ ਦੇ ਵਿੱਚ ਉਸ ਲੀਡਰ ਨੂੰ ਵੱਧ ਪਸੰਦ ਕੀਤਾ ਜਾਂਦਾ। ਸੋਹਣ ਸਿੰਘ ਠੰਡਲ ਬਾਰੇ ਇਹ ਧਾਰਨਾ ਜ਼ਰੂਰ ਰਹੀ ਹੈ ਔਰ ਠੰਡਲ ਸਾਹਿਬ ਨੇ ਜਦੋਂ ਮੰਤਰੀ ਸੀਗੇ ਉਦੋਂ ਹੁਸ਼ਿਆਰਪੁਰ ਦੇ ਵਿੱਚ ਕਾਫੀ ਕੰਮ ਵੀ ਕੀਤਾ। ਉਹ ਸਾਰੇ ਕੰਮਾਂ ਦੀ ਕਿੰਨੀ ਕੁ ਵੋਟ ਮਿਲਦੀ ਹੈ, ਉਹ ਦੇਖਣਾ ਲਾਜ਼ਮੀ ਹੋਏਗਾ। ਔਰ ਜਿੱਥੇ ਤੱਕ ਗੱਲ ਚੱਬੇਵਾਲ ਸਾਹਿਬ ਦੀ ਹੈ, ਦੇਖੋ ਕਿਹੜੀ ਕਮਾਲ ਦੀ ਗੱਲ ਹੈ, ਸੋਹਣ ਸਿੰਘ ਠੰਡਲ ਚੱਬੇਵਾਲ ਤੋਂ ਹੀ ਵਿਧਾਇਕ ਚੁਣੇ ਗਏ ਸੀਗੇ ਤੇ ਉਧਰ ਦੂਜੇ ਪਾਸੇ ਚੱਬੇਵਾਲ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ।
ਵਿਧਾਇਕ ਚੁਣੇ ਗਏ ਸੀ, ਬਿਲਕੁਲ।
ਹੁਣ ਅਜਿਹੇ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਬਦਲ ਲਈ, ਉਹ ਪਾਰਟੀ ਦੀ ਜਿਹੜੀ ਵੋਟ ਕੱਟੀ ਗਈ ਹੈ, ਉਹ ਵੋਟ ਕਿੱਧਰ ਵੱਲ ਨੂੰ ਜਾਏਗੀ, ਉਹ ਬੜਾ ਇੰਟਰਸਟਿੰਗ ਰਹੇਗਾ।
ਪਰ ਇੱਥੇ ਲੱਗਦਾ ਕਿ ਬੀਜੇਪੀ ਦਾ ਵੀ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ, ਉਸ ਦਾ ਫਾਇਦਾ ਵੀ ਕਾਂਗਰਸ ਦੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਹੋ ਸਕਦਾ।
ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮਿਕਸ ਜਾਂ ਏਰੀਆ ਹੈਗਾ, 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਕੁਝ ਏਰੀਆ ਪੇਂਡੂ ਖੇਤਰਾਂ ਦਾ, ਕੁਝ ਏਰੀਆ ਸ਼ਹਿਰੀ ਖੇਤਰਾਂ ਦਾ। ਉੱਥੇ ਸ਼ਹਿਰੀ ਖੇਤਰਾਂ ਦੇ ਵਿੱਚ ਅਸੀਂ ਅਕਸਰ ਇਹ ਸੁਣਨ ਦੇ ਵਿੱਚ ਮਿਲਦਾ ਹੈ ਕਿ ਵੋਟ ਪੋਲਰਾਈਜ਼ ਹੋਈ ਹੈ। ਉਸ ਵੋਟ ਪੋਲਰਾਈਜ਼ ਦਾ ਅਸਰ ਜਾਂ ਫਰਕ ਜਾਂ ਫਾਇਦਾ ਥੋੜਾ ਬਹੁਤਾ ਬੀਜੇਪੀ ਨੂੰ ਹੋ ਸਕਦਾ, ਪਰ ਜਿੰਨਾ ਕੁ ਫਾਇਦਾ ਹੋਏਗਾ ਪਿੰਡਾਂ ਦੇ ਵਿੱਚ ਉਸ ਤੋਂ ਵੱਧ ਨੁਕਸਾਨ ਹੋ ਰਿਹਾ। ਉਸ ਦੀ ਭਰਪਾਈ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਨਹੀਂ ਹੋ ਸਕਦੀ ਜੋ ਪਿੰਡਾਂ ਦੇ ਵਿੱਚ ਨੁਕਸਾਨ ਹੋ ਰਿਹਾ। ਸ਼ੁਰੂਆਤ ਦੇ ਵਿੱਚ ਭਾਵੇਂ ਕਿ ਉਹ ਰੋਸ, ਉਹ ਰੋਹ ਜਿਹੜਾ ਘੱਟ ਨਜ਼ਰ ਆਉਂਦਾ ਸੀ, ਪਰ ਹੁਣ ਲਗਾਤਾਰ ਉਹ ਰੋਸ ਤੇ ਰੋਹ ਵੱਧਦਾ ਜਾ ਰਿਹਾ। ਕੱਲ ਦੇ ਲਈ ਉਹਨਾਂ ਨੇ ਸੱਦਾ ਦੇ ਦਿੱਤਾ ਬੀਜੇਪੀ ਦੇ ਪ੍ਰਧਾਨ ਨੂੰ, ਬੀਜੇਪੀ ਦੇ ਕੌਮੀ ਪ੍ਰਧਾਨ ਨੂੰ, ਹਾਂ ਵੀ ਡਿਬੇਟ ਕਰੋ, ਸਾਡੇ ਨਾਲ ਆ ਕੇ ਗੱਲਬਾਤ ਕਰੋ, ਸਾਡੇ ਸਵਾਲਾਂ ਦੇ ਜਵਾਬ ਦਿਓ।
ਆਓ ਗੱਲ ਕਰੋ, ਡਿਬੇਟ ਕਰੋ, ਬਟ ਉਹ ਨਹੀਂ ਪਹੁੰਚੀ।
ਔਰ ਬੀਜੇਪੀ ਨੇ ਮੈਨੂੰ ਯਕੀਨੀ ਤੌਰ ਤੇ ਇਹ ਤੈਅ ਕਰ ਲਿਆ ਕਿ ਅਸੀਂ ਉੱਥੇ ਨਹੀਂ ਜਾਣਾ। ਸੋ ਅਜਿਹੇ ਦੇ ਵਿੱਚ ਜਦੋਂ ਇਹ ਗੱਲ ਵੀ ਸਾਹਮਣੇ ਆਏਗੀ ਤਾਂ ਯਕੀਨੀ ਤੌਰ ਤੇ ਘੱਟੋ ਘੱਟ ਪੇਂਡੂ ਖੇਤਰਾਂ ਦੇ ਵਿੱਚ ਬੀਜੇਪੀ ਨੂੰ ਥੋੜਾ ਜਿਹਾ ਸੰਘਰਸ਼ ਕਰਨਾ ਪਏਗਾ ਔਰ ਉਸ ਸੰਘਰਸ਼ ਦੀ ਪੂਰਤੀ ਜੇ ਅਸੀਂ ਕਰੀਏ ਸ਼ਹਿਰਾਂ 'ਚ ਹੋ ਜੇ, ਉਹ ਪੋਸੀਬਲ ਲੱਗਦੀ ਨਹੀਂ।
ਤਾਂ ਬਿਲਕੁਲ ਲਗਾਤਾਰ ਬੀਜੇਪੀ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਿਸਾਨ ਲਗਾਤਾਰ ਉਹਨਾਂ ਦਾ ਵਿਰੋਧ ਕਰ ਰਹੇ ਨੇ। ਹਾਲਾਂਕਿ ਇਹ ਜੋ ਸੀਟ ਹੈ ਹੁਸ਼ਿਆਰਪੁਰ ਦੀ, ਇਹ ਵੀ ਬੇਹੱਦ ਦਿਲਚਸਪ ਹੈ। ਬੇਹੱਦ ਧੰਨਵਾਦ ਹਰਪ੍ਰੀਤ ਜੀ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਅੱਜ ਅਸੀਂ ਤਿੰਨ ਹੌਟ ਸੀਟਾਂ ਦਾ ਜ਼ਿਕਰ ਕੀਤਾ, ਉਹਨਾਂ ਉਮੀਦਵਾਰਾਂ ਦੇ ਬਾਰੇ ਗੱਲਬਾਤ ਕੀਤੀ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਕਿਹੋ ਜਿਹਾ ਇਹਨਾਂ ਸੀਟਾਂ ਦਾ ਪਿਛੋਕੜ ਹੈ, ਕਿਹੋ ਜਿਹੇ ਸਿਆਸੀ ਸਮੀਕਰਨ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਬਾਰੇ ਗੱਲਬਾਤ ਕੀਤੀ। ਫਿਲਹਾਲ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।